ਇਹ ਤਸਵੀਰਾਂ ਪੰਜਾਬ ਦੇ ਇੱਕ ਸ਼ਹਿਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਰਾਹ ਜਾਂਦੀ ਕੁੜੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸੜਕ ਤੇ ਇਨੋਵਾ ਦੇ ਵਿੱਚ ਸਵਾਰ ਤਿੰਨ ਬਦਮਾਸ਼ਾਂ ਦੇ ਵੱਲੋਂ, ਮੁੰਡਿਆਂ ਦੇ ਵੱਲੋਂ ਇਸ ਲੜਕੀ ਦੇ ਨਾਲ ਛੇੜਛਾੜ ਕੀਤੀ ਗਈ। ਪਿੱਛੇ ਤੋਂ ਹੀ ਇਸ ਲੜਕੀ ਦੇ ਪਿੱਛੇ ਲੱਗ ਪਏ ਔਰ ਇਸ ਕੁੜੀ ਨੇ ਭੱਜ ਕੇ ਆਪਣੀ ਜਾਨ ਬਚਾਈ ਔਰ ਘਰ ਦੇ ਵਿੱਚ ਵੜ ਗਈ। ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਨਰਸਿੰਗ ਤੋਂ ਬਾਅਦ ਸਰਕਾਰੀ ਹਸਪੀਟਲ ਦੇ ਵਿੱਚ ਟ੍ਰੇਨਿੰਗ ਡਿਊਟੀ ਕਰਨ ਵਾਲੀ ਇੱਕ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਨੋਵਾ ਸਵਾਰ ਨੌਜਵਾਨਾਂ ਨੇ ਡਿਊਟੀ ਤੋਂ ਵਾਪਸ ਆ ਰਹੀ ਲੜਕੀ ਮਗਰ ਇਨੋਵਾ ਲਾਈ। ਇਸੇ ਦੌਰਾਨ ਲੜਕੀ ਭੱਜ ਕੇ ਆਪਣੇ ਘਰ ਦੇ ਵਿੱਚ ਦਾਖਲ ਹੋ ਗਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਪੁਲਿਸ ਨੇ ਇਸ ਸੰਬੰਧੀ ਜਾਂਚ ਤੋਂ ਬਾਅਦ ਤਿੰਨ ਨੌਜਵਾਨਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਹ ਨੌਜਵਾਨਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ ਸਰਕਾਰੀ ਹਸਪਤਾਲ ਤੋਂ ਹੀ ਇਸ ਲੜਕੀ ਦਾ ਟਾਈਮ ਚੁੱਕਿਆ ਗਿਆ। ਇਸ ਦੇ ਨਾਲ ਜਿੱਥੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਹੀ ਇਸ ਦੇ ਪਿੱਛੇ ਇਨੋਵਾ ਗੱਡੀ ਲਗਾ ਕੇ ਇਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇਕਰ ਇਹ ਲੜਕੀ ਭੱਜ ਕੇ ਆਪਣੇ ਘਰ ਦੇ ਵਿੱਚ ਨਾ ਵੜਦੀ ਤਾਂ ਇੱਥੇ ਅਣਹੋਣੀ ਹੋ ਜਾਣੀ ਸੀ, ਇਸ ਨੂੰ ਅਗਵਾ ਕੀਤਾ ਜਾਣਾ ਸੀ। ਫਿਲਹਾਲ ਇਹਨਾਂ ਦੇ ਮਨਸੂਬਿਆਂ ਤੇ ਪਾਣੀ ਫਿਰ ਗਿਆ। ਮਾਪਿਆਂ ਦੇ ਵੱਲੋਂ ਜਿੱਥੇ ਚਿੰਤਾ ਜ਼ਾਹਿਰ ਕੀਤੀ ਗਈ ਹੈ, ਉੱਥੇ ਹੀ ਮੰਗ ਕੀਤੀ ਗਈ ਕਿ ਅਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਕਿਸ ਤਰੀਕੇ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹਨਾਂ ਤਿੰਨ ਬਦਮਾਸ਼ਾਂ ਦੇ ਵੱਲੋਂ, ਮੁੰਡਿਆਂ ਦੇ ਵੱਲੋਂ ਇਨੋਵਾ ਦੇ ਵਿੱਚ ਸਵਾਰ ਹੋ ਕੇ ਇੱਕ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹਨਾਂ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਿਆ।
ਦੇਖੋ ਵੀਰੇ, ਕੱਲ ਆਪਣੀ ਭਾਣਜੀ ਆ, ਉਹ ਆ ਮੁਕਤਸਰ ਸਾਹਿਬ ਆਪਣਾ ਸਰਕਾਰੀ ਹਸਪਤਾਲ 'ਚ ਟ੍ਰੇਨਿੰਗ ਕਰਦੀ ਆ, ਵੈਸੇ ਨਰਸਿੰਗ ਦਾ ਕੋਰਸ ਕਰ ਰਹੀ ਆ ਤੇ ਸ਼ਾਮ ਤਕਰੀਬਨ 6 ਵਜੇ ਤੱਕ ਉਹਦੀ ਡਿਊਟੀ ਹੁੰਦੀ ਆ। ਡਿਊਟੀ ਤੋਂ ਬਾਅਦ ਵਾਪਸ ਉਹਨੇ ਘਰੇ ਆਉਣਾ ਤੇ ਉੱਥੇ ਤਿੰਨ ਚਾਰ ਜੋ ਮੁੰਡੇ ਸੀਗੇ, ਉਹਨਾਂ ਉਸ ਨੂੰ ਲੱਖ ਗਲਤ ਨਜ਼ਰਾਂ ਨਾਲ ਵੇਖ ਰਹੇ ਸੀਗੇ। ਉਸ ਨੂੰ ਮਹਿਸੂਸ ਹੋਇਆ ਵੀ ਮੈਨੂੰ ਕੁਛ ਨਾ ਕੁਛ ਗਲਤ ਕਰਨਗੇ ਤੇ ਉਹਨਾਂ ਦੀ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ। ਚਲੋ ਉਸ ਤੋਂ ਬਾਅਦ ਉਸਨੇ ਕਿਸੇ ਨੂੰ ਕਹਿਤਾ ਵੀ ਐਂ ਕਰਕੇ ਮੈਨੂੰ ਘਰ ਤੱਕ ਉਤਾਰਿਆ। ਉਹ
ਬਾਈ ਜੀ, ਕਾਹਦੇ ਚ ਸੀ ਬੰਦੇ?
ਬੰਦੇ ਵੀਰੇ ਉਹ ਗੱਡੀ ਸੀਗੇ, ਇਨੋਵਾ ਗੱਡੀ ਸੀਗੀ।
ਪੁਲਿਸ ਨੇ ਕੋਈ ਬੰਦਾ ਫੜਿਆ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਬਿਆਨ ਦਰਜ ਹੋ ਰਿਹਾ। ਪੁਲਿਸ ਦਾ ਇਹ ਕਹਿਣਾ ਵੀ 2 ਤੋਂ 3 ਬੰਦੇ ਅਸੀਂ ਫੜ ਚੁੱਕੇ ਹਾਂ, 3 ਬੰਦੇ ਦਾ ਸਾਨੂੰ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਵੀਰੇ ਸਖਤ ਤੋਂ ਸਖਤ ਕਾਰਵਾਈ ਮੰਗ ਕਰਦੇ ਹਾਂ। ਦੇਖੋ, ਅੱਜ ਕੱਲ੍ਹ ਅੱਜ ਸਾਡੀ ਕੁੜੀ ਨੂੰ ਪਿਆ, ਕੱਲ੍ਹ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਹਾਂ, ਬਹੁਤ ਨਜਾਇਜ਼ ਧੱਕਾ ਇਹ ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਐ ਮੈਂ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ ਜਾਂ ਸੋਚੋ ਕੁੜੀ ਨਹੀਂ ਚੱਕੀ ਗਈਗੀ। ਹਾਂ, ਧੱਕੇ ਧੁੱਕੇ ਮਾਰੇ ਆ ਇਹਨਾਂ ਵੀਰੇ ਯਾਰ, ਧੱਕਾ ਕੀਤਾ।
ਜੀ ਸਰ।
ਬੀਤੀ ਸ਼ਾਮ ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FIR number 128 under section 137, 77, 78, 62 ਅਤੇ 3 ਜਮਾ 5 BNS act ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।
ਠੀਕ ਹੈ।